ਪਿਛਲੇ ਵਲੌਗ 'ਚ ਤੁਹਾਨੂੰ ਦਿਖਾਇਆ ਸੀਗਾ ਜੀ, ਜਿਹੜਾ ਆਪਣੇ ਪੰਜਾਬੀਆਂ ਦੇ ਟੋਰਾਂਟੋ 'ਚ ਘਰ-ਬਾਰ ਹੈ, ਸਾਰਾ ਏਰੀਆ, ਉਹ ਸਾਰਾ ਕੁਝ ਦਿਖਾਇਆ ਸੀਗਾ। ਇੱਥੇ ਅਸੀਂ ਸੁੱਖ ਬਾਈ ਦੇ ਮਾਮਾ ਜੀ ਦੇ ਘਰ ਹੈਗੇ ਆ ਤੇ ਅੱਜ ਹੀ ਸਾਡਾ ਮੀਟਅਪ ਵੀ ਹੈ ਤੇ ਹੁਣ ਅਸੀਂ ਮੀਟਅਪ ਤੇ ਚੱਲੇ ਆ। ਪਿਛਲਾ ਵਲੌਗ ਲੰਬਾ ਹੋ ਗਿਆ ਸੀ, ਤਾਂ ਕਰਕੇ ਮਤਲਬ ਇਹਨੂੰ ਸੈਪਰੇਟ ਪਾਰਟ 'ਚ ਅਸੀਂ ਦਿਖਾ ਰਹੇ ਹਾਂ। ਤੇ ਬਾਈ ਸੁੱਖ ਸਪੈਸ਼ਲ ਆਏ ਹੈ ਵੈਨਕੂਵਰ ਤੋਂ ਫਲਾਈਟ ਲੈ ਕੇ ਤੇ ਸਾਰੇ ਪ੍ਰਬੰਧ ਦੇਖਣ ਦੇ ਲਈ ਵੀ ਮੀਟਅਪ 'ਚ ਕੋਈ ਉਹ ਨਾ ਹੋਵੇ, ਕਿਉਂਕਿ ਸਰੀ 'ਚ ਸਰੀ 'ਚ ਗੈਦਰਿੰਗ ਵਾਹਵਾ ਹੋ ਗਈ ਸੀਗੀ ਤੇ ਤਾਂ ਕਰਕੇ ਕਾਫੀ ਉਹਨੂੰ ਧੁੱਪੇ ਖੜਨਾ ਪਿਆ ਸੀਗਾ, ਹਨਾ, ਵੇਟ ਕਰਨੀ ਪਈ ਸੀ ਸਾਨੂੰ।
ਕਮੀ ਪੇਸ਼ੀ ਨਹੀਂ ਰਹਿਣੀ ਚਾਹੀਦੀ।
ਐਸੀ ਪਿਛਲੀਆਂ ਚੀਜ਼ਾਂ ਤੋਂ ਕੁਝ ਇੰਪਰੂਵ ਹੋ ਸਕੇ, ਕੁਝ ਸਿੱਖ ਸਕੀਏ, ਹਨਾ, ਤੇ ਤਾਂ ਕਰਕੇ ਬਾਈ ਜੀ ਨੇ ਸਾਰਾ ਮੈਨੇਜ ਕੀਤਾ ਹੈਗਾ। ਲੈ ਵੀ ਨਿਕਲੀਏ ਬਾਹਰ। ਤੇ ਹਾਂਜੀ, ਟਾਈਮ ਹੋ ਗਿਆ ਮੇਰੇ ਖਿਆਲ 'ਚ ਕਿੰਨਾ, 2 ਵੱਜ ਗਏ ਹਨਾ, ਅੱਧਾ ਘੰਟਾ ਜਾਣ ਨੂੰ ਲੱਗੂ, 2:30 ਵਜੇ ਪਹੁੰਚ ਜਾਣਾ ਅਸੀਂ। ਤੇ ਬਾਕੀ ਇਹ ਆ ਵੀ ਮੌਸਮ ਵੀ ਅੱਜ ਕੁਦਰਤ ਨੇ ਸੋਹਣਾ ਕਰਤਾ ਤੇ ਧੁੱਪ ਨਿਕਲ ਆਈ ਹੈ ਨਾ ਭੈਣੇ ਥੋੜੀ ਜੀ, ਵਧੀਆ ਹੋ ਗਿਆ। ਬਸ ਸਵੇਰੇ ਬੱਦਲ ਸੀ, ਮੈਨੂੰ ਐਂ ਕਹਿੰਦੇ ਹੁੰਦਾ ਜੇ ਵਿਆਹ ਹੋਵੇ ਤਾਂ ਵੀ ਡਰ ਹੁੰਦਾ ਵੀ ਮੀਂਹ ਨਾ ਆ ਜੇ, ਆਪਦਾ ਪ੍ਰੋਗਰਾਮ ਖਰਾਬ ਹੋ ਜਾਂਦਾ। ਇਹ ਮੀਟ ਅਪ ਵੀ ਚਾਅ ਹੀ ਹੁੰਦਾ ਬੰਦੇ ਨੂੰ।
ਆਪਣੇ ਕਹਿੰਦੇ ਨੇ ਵੀ ਜਿਹੜੀ ਕੁੜੀ ਨੇ ਕੜਛੀਆਂ ਉਹ ਕਰੀਆਂ ਹੋਣ, ਚਟੀਆਂ ਹੋਣ, ਉਹਦੇ
ਉਹਦੇ ਵਿਆਹ ਤੇ ਮੀਂਹ ਆਉਂਦਾ ਹੁੰਦਾ। ਅੱਛਾ, ਪੰਜਾਬ ਦੀਆਂ ਕਹਾਵਤਾਂ ਬਹੁਤ ਆਉਂਦੀਆਂ ਖੁਸ਼ੀ ਨੂੰ। ਚੱਲੀਏ ਜੀ? ਚਲੋ ਜੀ, ਰੈਡੀ ਹੋ ਗਏ ਬਿਲਕੁਲ ਤੇ ਨਿਕਲਦੇ ਹਾਂ ਜੀ। ਗਾੜੀ ਲਈਏ ਤੇ ਪਹੁੰਚੇ। 3 ਵਜੇ ਸਾਡਾ ਪ੍ਰੋਗਰਾਮ ਸ਼ੁਰੂ ਹੋਣਾ ਹੈਗਾ, 3 ਵਜੇ ਦਾ ਰੱਖ ਦਿੱਤਾ ਸੀ time.
Hey, Mercedes.
How can I help?
Take me to Nonsense Pizza Bistro in Mississauga.
ਇਹ ਉਹ ਹੈ ਚਰਚੇ ਸਾਡੇ ਮਿਸੀਸਾਗਾ। ਕਿਹੜਾ ਗਾਣਾ ਉਹ? ਅੰਮ੍ਰਿਤ ਮਾਨ ਦਾ ਗਾਣਾ ਮੇਰੇ ਖਿਆਲ ਚ, ਹਨਾ। ਤੇ ਮਿਸੀਸਾਗਾ ਅਸੀਂ ਅੱਜ ਪਹਿਲੀ ਵਾਰੀ ਚੱਲੇ ਆ ਤੇ ਦੇਖਦੇ ਆ ਜੀ, ਉੱਥੇ ਪਹੁੰਚ ਕੇ ਦਿਖਾਉਂਦੇ ਆ ਤੁਹਾਨੂੰ ਕਿਹੋ ਜਿਹਾ ਮਾਹੌਲ ਆ ਤੇ ਕਿੰਨੇ ਕੁ ਜਾਣੇ ਮਿਲਣ ਲਈ ਆਏ ਆ, ਕਿੰਨੀ ਕਿੰਨੀ ਦੂਰੋਂ ਆਏ ਆ, ਕੌਣ ਕੌਣ ਆਇਆ, ਸਾਰੇ ਨਾਲ ਗੱਲਾਂ ਬਾਤਾਂ ਹੋਣਗੀਆਂ ਤੇ ਫਿਰ ਉਦੋਂ ਬਾਅਦ ਚ ਆਪਣੇ ਕੁਝ ਕੰਮ ਹੈ ਜਿਵੇਂ ਤੁਹਾਨੂੰ ਦੱਸਿਆ ਉਹ ਕਰਾਂਗੇ।
ਆ ਰਿਹਾ ਬਹੁਤ।
ਵਾਹਵਾ ਰੌਣਕਾਂ ਲੱਗੀਆਂ ਸੁੱਖ ਨਾਲ ਤੇ ਕਾਫੀ ਜਾਣੇ ਆਏ ਹੋਏ ਆ। ਲੇਟ ਹੋ ਗਏ ਥੋੜਾ ਜਿਹਾ ਅਸੀਂ ਵੀ, ਹਨਾ।
ਅਸਲ 'ਚ
ਸਾਰੇ ਪਹਿਲਾਂ ਆ ਕੇ ਖੜ ਜਾਂਦੇ ਆ ਯਾਰ। ਲੈ ਵੀ ਟੋਰਾਂਟੋ ਵਾਲਿਆਂ ਨੇ ਵਾਹਵਾ ਰੌਣਕਾਂ ਲਾ ਰੱਖੀਆਂ ਤੇ ਸਾਰਿਆਂ ਨੂੰ ਮਿਲ ਕੇ ਜਾਵਾਂਗੇ। ਤੇ ਨੇੜੇ ਤੇੜੇ ਦੇ ਜਿਹੜੇ ਪਿੰਡ ਆ ਨਾ, ਮਿਸੀਸਾਗਾ, ਬਰੈਂਪਟਨ ਤੇ ਹੋਰ ਕਿਚਨਰ ਹੋ ਗਿਆ ਤੇ ਸਾਰੇ, ਕਿਹੜਾ ਬਰੈਂਪਟਨ ਪੁਰਾ, ਉਹ ਸਾਰੇ ਆਏ ਹੋਏ ਆ। ਲੋ ਮੈਂ ਸਾਰਿਆਂ ਨੂੰ ਇੱਕ ਵਾਰੀ ਦਿਖਾ ਦਾਂ। ਚਲੋ ਅੰਦਰ ਆਪਾਂ ਸਾਰਿਆਂ ਨੂੰ ਮਿਲ ਕੇ ਬਹਿ ਕੇ ਗੱਲਬਾਤ ਕਰਦੇ ਤੇ ਮਿਲ ਕੇ ਸਾਰਿਆਂ ਨੂੰ ਉਹ ਕਰਾਂਗੇ। ਹਾਂਜੀ, ਕਿੱਦਾਂ ਜੀ, ਠੀਕ ਠਾਕ ਜੀ? ਸਤਿ ਸ਼੍ਰੀ ਅਕਾਲ ਜੀ। ਜੀ, ਆ ਜਾਓ। ਓ thank you.
Fan ਤੁਹਾਡਾ।
ਹਾਂ ਚਲੋ। ਜਿਹੜੀ ਅਸੀਂ ਸਮਝਦੇ ਹਾਂ, ਪਤਾ ਕੀ ਆ, ਨਾਲ ਦੀ ਨਾਲ ਉਹ ਜਾਈ ਜਾਂਦੇ ਆ ਜਿੰਨੇ ਆ ਬਸ। ਲਓ ਜੀ, ਅੰਦਰ ਵੀ ਪੂਰੀਆਂ ਲੱਗੀਆਂ ਰੌਣਕਾਂ ਤੇ ਬਰੈਂਪਟਨ ਵਾਲਿਆਂ ਨੇ ਰੰਗ ਲਾ ਦੇ ਪੂਰੇ, ਟੋਰਾਂਟੋ ਵਾਲਿਆਂ ਨੇ ਅਸਲ 'ਚ। ਸ਼ੁਕਰੀਆ, thank you, thank you, thank you. ਸਾਨੂੰ ਐ ਸੀਗਾ ਥੋੜਾ ਜਿਹਾ ਵੀ ਬਿਜੀ ਸ਼ਹਿਰ ਹੈ ਇਹ, ਅਸੀਂ ਉਮੀਦ ਕਰਕੇ ਆਏ ਸੀ ਵੀ ਸਰੀ ਨਾਲੋਂ ਘੱਟ ਇਕੱਠ ਹੋਊਗਾ ਤੇ ਪਰ ਸੱਚੀ ਬਹੁਤ ਜ਼ਿਆਦਾ ਬਹੁਤ ਸੋਹਣਾ ਲੱਗਿਆ। Thank you ਤੇ ਤੁਹਾਡਾ ਸਭ ਦਾ ਸ਼ੁਕਰੀਆ, ਤੁਸੀਂ ਆਏ ਤੇ ਸਾਨੂੰ ਬਹੁਤ ਚੰਗਾ ਲੱਗਿਆ। Thank you very much. ਹਜੇ ਤਾਂ ਬਾਹਰ ਦੇਖੋ, ਬਾਹਰ ਇੰਨੀ ਰੌਣਕ ਹੈ, ਅੰਦਰ ਇੰਨੀ ਰੌਣਕ ਹੈ। ਹੈਂ ਤੇ ਆ ਕਰ ਲਈਏ ਥੋੜਾ ਜਿਹਾ, ਦੇਖ ਲਈਏ ਅਸੀਂ, ਸਾਡਾ ਮੂੰਹ ਦੇਖ ਲਈਏ ਕਿਵੇਂ ਦੇ ਲੱਗ ਰਹੇ ਆ। Punjabi travel couple Ripan Khushi. Thank you ਜੀ, ਜੀ ਆਇਆਂ ਨੂੰ। ਲਓ ਅਗਲਾ ਜੀ ਪਾਕਿਸਤਾਨ ਜਾਵਾਂਗੇ ਜੀ ਹੁਣ।
ਨਹੀਂ, ਕੱਲਾ ਮੈਂ ਰਿਪਨ ਨਹੀਂ ਲਿਖਿਆ।
Thank you ਜੀ, ਤਾੜੀਆਂ ਮਾਰ ਦਿਓ।
ਸਾਰਿਆਂ ਨੂੰ ਪਸੰਦ ਆਇਆ?
ਬਹੁਤ ਪਸੰਦ ਆਇਆ ਜੀ, ਬਹੁਤ ਪਸੰਦ ਆਇਆ।
ਇਹਦੇ ਨਾਲ ਨਾਲ ਇਹ ਵੀ ਜ਼ਰੂਰੀ ਸੀਗਾ ਕਿਉਂਕਿ ਪੰਜਾਬੀ ਟਰੈਵਲ couple, ਠੀਕ ਹੈ, ਕਿਉਂਕਿ ਇਹਨਾਂ ਦੀ ਪਹਿਚਾਣ ਜਿਹੜੀ ਹੈ ਪੂਰੀ ਵਰਲਡ 'ਚ
Punjabi travel, thank you. ਇਹ
ਨਹੀਂ,
ਟਰੈਵਲ ਕਰਕੇ
ਇਹ
ਅਸੀਂ ਬਹੁਤ ਸੰਭਾਲ
ਹੋਈ ਹੈ।
ਤੁਹਾਡਾ ਸਾਰਿਆਂ ਦਾ ਪਿਆਰ ਹੈ, ਸਤਿਕਾਰ ਹੈ, ਅਸੀਂ ਸੰਭਾਲ ਕੇ ਰੱਖਾਂਗੇ।
ਕੇ ਰੱਖਣਾ।
Thank you by.
Thank you so much.
Thank you so much.
ਨਹੀਂ ਤਾਂ ਕਿਸੇ ਦੀ ਫੋਟੋ ਚ ਕੋਈ ਹੋਰ ਹੀ ਆਈ ਜਾਵੇ।
ਇੱਧਰ ਦੀ ਹੈ ਜੀ, ਇੱਧਰ ਆ ਜੀ।
ਆ ਜਾਓ, ਆ ਜਾਓ, ਕੱਲਾ ਕੱਲਾ ਕਰਕੇ ਆ ਜਾਓ, ਬਾਈ ਨੂੰ ਫੋਨ ਦੇ ਆਇਓ ਜਿਨ੍ਹਾਂ ਨੇ ਫੋਟੋ ਕਰਾਉਣੀ ਹੈ।
ਭਾਜੀ, ਏਦਾਂ ਕਿਸੇ ਦੀ ਵੀ ਫੋਟੋ ਨਹੀਂ ਆਊਗੀ।
ਦਿਨ ਹੋਰ ਬਣਾਤਾ। ਓਕੇ,
ਠੀਕ ਹੈ, ਹੈਪੀ ਬਰਥਡੇ।
Thank you ਜੀ, thank you so
ਖੁਸ਼ੀ ਨੂੰ ਬਰਥਡੇ ਦੀਆਂ ਵਿਸ਼ੇਸ ਆ ਰਹੀਆਂ। ਇਹ ਇੱਥੋਂ ਦੀ ਫੈਮਿਲੀ ਹੈ ਜੀ ਸਾਰੀ। ਇੱਥੇ ਇੱਥੇ ਹੀ ਰਹਿੰਦੇ ਆ ਪੱਕੇ ਹੁਣ ਤਾਂ ਆ। ਚਲੋ ਸ਼ੁਕਰੀਆ। ਕਿੰਨੇ ਕਿੰਨੇ ਸਾਲ ਹੋ ਗਏ ਜੀ? 37 ਸਾਲ ਹੋ ਗਏ। ਸ਼ੁਕਰੀਆ ਜੀ।
ਤੇ ਮੰਮੀ ਨੂੰ ਕਹੋ ਕਿ ਬੱਚਿਆਂ ਦੀ ਵੀ ਗੱਲ ਸੁਣਿਆ ਕਰਨ। ਇਹ ਕਹਿੰਦੇ ਆਲਵੇਜ਼
ਆ ਕੀ ਕਹਿੰਦੇ? ਹਾਂਜੀ।
She's gonna ask me how I'm doing in university, if I'm doing good, how my studies are going. No, she's like, ਅੱਜ ਟਰੈਵਲ ਕਪਲ ਇੱਧਰ ਗਏ, ਅੱਜ ਅਫਰੀਕਾ ਗਏ ਸੀਗੇ, ਅੱਜ ਇੱਧਰ ਗਏ, ਅੱਜ ਉੱਧਰ।
ਯਾ
I'm like, "Mom, I want to talk about how my school is going." No.
ਤਾਂ ਹੀ ਮੈਨੂੰ ਆਉਂਦੇ ਹੀ ਕਹਿੰਦੇ ਮੈਂ ਆਪਣੇ ਬੱਚਿਆਂ ਨਾਲੋਂ ਵੱਧ ਤੁਹਾਨੂੰ ਪਿਆਰ ਕਰਦੀ ਹਾਂ ਨਾ, ਉਹਨਾਂ ਨੂੰ ਬਰਾਬਰ ਕਰਨਾ,
Yeah.
ਹਾਂਜੀ,
ਬਰਾਬਰ ਕਰਨਾ।
ਬਹੁਤ ਪਿਆਰ ਕਰਦੇ ਆ ਮੈਂ।
ਅੱਛਾ, ਚਲੋ ਸ਼ੁਕਰੀਆ। ਪੰਜਾਬੀ ਤੁਹਾਨੂੰ ਚੰਗੀ ਲੱਗਦੀ ਹੈ ਸਾਡੇ ਵਾਲੀ ਬੋਲਣੀ?
ਹਾਂਜੀ, ਹਾਂਜੀ।
ਆਓ, thank
I feel like I'm learning more watching you guys.
Yeah.
You know, I feel like my Punjabi's okay. It's not the best, but watching you guys.
ਨਹੀਂ ਨਹੀਂ ਭੈਣੇ, ਜਿਵੇਂ ਦੀ ਤੁਹਾਡੀ ਪੰਜਾਬੀ ਹੈ, ਮੇਰੀ ਅੰਗਰੇਜ਼ੀ ਉਵੇਂ ਦੀ ਹੈ, ਉੱਤੋਂ ਦੀ ਲੰਘ ਜਾਂਦੀ ਹੈ ਮੇਰੇ ਤਾਂ। ਹੈਂ?
ਰਿਪਨ ਅੰਡਰਸਟੈਂਡ ਕਰਦੇ ਆ, ਪਰ ਬੋਲਣ ਲੱਗੇ ਥੋੜਾ ਉਹ
ਬੋਲਣ ਲੱਗੇ ਗੇਅਰ ਫਸ ਜਾਂਦਾ।
Yeah, that's my Punjabi.
ਆ ਹੁਣ ਤੁਸੀਂ ਬੋਲਿਆ ਸਾਰਾ ਸਮਝ ਤਾਂ ਮੈਨੂੰ ਆ ਗਿਆ, ਪਰ ਜੇ ਮੈਂ ਤੁਹਾਨੂੰ ਜਵਾਬ ਦੇਣਾ ਫਿਰ ਗੇਅਰ ਫਸ ਜਾਊਗਾ। ਚੰਗਾ ਜੀ ਮਾਤਾ ਜੀ, ਸਤਿ ਸ਼੍ਰੀ ਅਕਾਲ, ਸ਼ੁਕਰੀਆ ਤੁਹਾਡਾ। ਹਾਂਜੀ, ਪਿਆਰ ਤੁਹਾਨੂੰ।
The whole family. We all love
Thank you.
Thank you ਜੀ, thank you so much. Thank you ਜੀ।
ਠੀਕ ਹੈ ਜੀ, ਉਧਰ ਦੀ ਹੈ।
ਜੀ, ਸ਼ੁਕਰੀਆ। ਹੈਲੋ, ਕਿੱਦਾਂ?
ਚਲੋ ਜੀ, ਖੜੋ।
ਸਤਿ ਸ਼੍ਰੀ ਅਕਾਲ। ਹਾਂਜੀ, ਹਾਂਜੀ। ਬੁਲਾ ਲਓ। ਹਾਂ, ਵੈਸੇ ਬੈਸਟ ਹੈ ਸਰ। ਆ ਜਾਓ ਜੀ। ਜੀ।
ਆਹ ਕੈਮਰਾ ਕਿਹਦਾ ਜੀ? ਆਹ ਕਿਹਦਾ ਜੀ?
ਓਕੇ ਜੀ। ਇਹ ਬਾਬੇ ਨੇ ਲਾਇਆ ਸੀ। ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਛਾ, ਵਾਓ, ਕੀ ਬਾਤ ਹੈ। ਇਹ ਨਿਆਗਰਾ ਤੋਂ ਆਏ ਆ ਜੀ। ਇਹ ਲਹਿੰਦੇ ਪੰਜਾਬ ਤੋਂ ਨੇ ਜੀ। ਪਹਿਲੇ ਸਬਸਕ੍ਰਾਈਬਰ ਮਿਲੇ ਆ ਸਾਡੇ ਮੀਟਅਪ 'ਚ, ਮਤਲਬ ਕੈਨੇਡਾ 'ਚ ਜਿਹੜੇ ਦੇਖਦੇ ਤਾਂ ਬਹੁਤ ਆ, ਕਿਉਂਕਿ ਕਮੈਂਟਸ ਆਉਂਦੇ ਆ। ਤੇ ਕਿੱਥੋਂ ਤੁਸੀਂ ਉਧਰੋਂ?
ਮੇਰੀ ਵਾਈਫ ਜਿਹੜੇ ਨੇ ਜੀ, ਉਹ ਪੰਜਾਬ ਤੋਂ ਤੇ ਮੈਂ
ਅੱਛਾ, ਤੁਸੀਂ ਲਾਹੌਰ ਤੋਂ। ਹਾਂ, ਜਿਹਨੇ ਕਹਿੰਦੇ ਲਾਹੌਰ ਨਹੀਂ ਦੇਖਿਆ, ਉਹਦਾ ਜੰਮੇ ਨਹੀਂ। ਅਸੀਂ ਆ ਖੁਸ਼ੀ 2 ਸਾਲ ਦੇ ਹੋ ਗਏ, ਮੈਂ 1 ਸਾਲ ਦਾ ਅਜੇ ਐਤਕੀ।
ਹੁਣ ਮੈਂ 3 ਸਾਲ ਦੇ ਹੋ ਜਾਣਾ ਦੁਬਾਰੇ ਜਾ ਕੇ।
ਚਲੋ, ਖੁਸ਼ੀ ਹੁੰਦੀ ਹੈ ਜੀ ਜਦੋਂ ਲਹਿੰਦਾ ਪੰਜਾਬ ਵੀ ਦੇਖਦਾ ਹੈ।
ਰੋਜ਼ ਦੇਖਦੇ ਆ। ਵਾਈਫ ਮੇਰੀ, ਮੈਂ ਤਾਂ ਵੈਸੇ ਐਬਟਾਬਾਦ ਤੋਂ ਬਿਲੋਂਗ ਕਰਨਾ ਬਸ ਰਾਤ।
ਅੱਛਾ।
ਲੇਕਿਨ ਮੈਂ ਤੇ ਲਾਹੌਰ
ਤੁਸੀਂ ਲਾਹੌਰ ਤੋਂ।
ਸੈਦੇ ਦੀ ਲੱਸੀ ਸਾਨੂੰ ਬਹੁਤ ਯਾਦ ਆਉਂਦੀ।
ਤੁਹਾਡੀ ਆਵਾਜ਼ ਬੜੀ ਅੱਛੀ, ਤੁਹਾਡੀ ਬੋਲੀ ਲੱਗਦੀ ਹੈ।
ਅੱਛਾ ਜੀ, ਸਾਨੂੰ ਤੁਹਾਡੀ ਬੋਲੀ ਬਹੁਤ ਅੱਛੀ ਲੱਗਦੀ ਹੈ ਲਹਿੰਦੇ ਵਾਲਿਆਂ ਦੀ। ਹਾਂ।
ਜੁਗਤਾਂ ਸਪੈਸ਼ਲੀ ਤੁਹਾਡੀਆਂ, ਹਨਾ?
ਮੁਹੱਬਤਾਂ ਬਹੁਤ ਸਾਰੀਆਂ, ਪਿਆਰ ਬਣਿਆ ਰਹੇ।
Thank you so much.
Thank you.
Thank you so much. Thank you.
Thank you, thank you.
ਜੀ। ਬਾਹਲੀ ਕਾਹਲੀ ਕਦੋਂ ਦੇ ਕਹਿੰਦੇ ਸੀ।
ਮੈਨੂੰ ਆਪਣੇ ਮੁੰਡੇ ਵਰਗਾ ਲੱਗਦਾ।
ਅੱਛਾ, ਚਲੋ ਸ਼ੁਕਰੀਆ, ਸ਼ੁਕਰੀਆ, thank you. ਹਾਂਜੀ, ਬਹੁਤ ਵਧੀਆ।
ਮੇਰੇ ਕਹਾ ਪੁੱਤ, ਮੈਂ ਜਮਾਂ ਤੇਰੇ ਵਰਗਾ ਲੱਗਦਾ।
Thank you, thank you.
ਥੋੜਾ ਜਿਹਾ ਬਾਈ ਪਿੱਛੇ।
ਆ ਕੈਮਰੇ ਵਾਲਿਆਂ ਦਾ ਸਪੈਸ਼ਲ ਧੰਨਵਾਦ ਬਾਈ, ਇਹ ਕਵਰੇਜ ਕਰਨ ਲਈ ਬਾਈ ਹੁਣੀ ਪਹੁੰਚੇ ਤੇ ਫੋਟੋ ਵਾਲੇ ਭਾਈ ਵੀ ਫੋਟੋ ਕਰਾਉਣਗੇ ਹੁਣ।
ਅੱਗੇ ਰਿਪਨ ਨੂੰ ਬਹੁਤ ਹੁੰਦਾ ਸੀ ਕਿ ਮੈਂ ਕਵਰੇਜ ਕਰ ਰਹੀ ਹਾਂ ਨਾ, ਮੈਂ ਹਾਰਡ ਹੋ ਜਾਂਦਾ
ਹਾਂ, ਮੈਨੂੰ ਔਖਾ ਲੱਗਦਾ ਸੀ। ਜੀ। ਸੋ ਬਾਈ ਹੁਣ, ਹਾਂ, ਸਿੰਗਰ ਵੀ ਆਇਆ। ਆ ਲੈ, ਸੁਣਾ ਦੇ ਬਾਈ, ਗਾਣਾ ਸੁਣਾ ਦੇ।
ਚਲੋ। ਰਿਪਨ ਪਾਜੀ ਸਾਡੇ ਸ਼ਹਿਰ ਆਏ ਓ, ਰਿਪਨ ਪਾਜੀ ਸਾਡੇ ਸ਼ਹਿਰ ਆਏ ਓ, ਖੁਸ਼ੀ ਭੈਣ ਨੂੰ ਨਾਲ ਲਿਆਏ ਓ। Welcome ਅਸੀਂ ਤੁਹਾਡਾ ਸਾਰੇ ਕਰੀਏ, ਚਿਹਰੇ ਤੁਹਾਡੇ ਫੁੱਲਾਂ ਵਾਂਗ ਮਹਿਕਾਏ ਓ। ਰਿਪਨ ਪਾਜੀ ਸਾਡੇ ਸ਼ਹਿਰ ਆਏ ਓ।
ਮੰਮੀ ਤੁਹਾਡੇ ਸਾਰੇ ਹੀ ਵਲੌਗ ਵੇਂਹਦੇ ਨੇ।
ਵਾਹ।
ਮਿਲ ਕੇ ਜ਼ਰੂਰ ਆਇਓ, ਇਹ ਵੀ ਕਹਿੰਦੇ ਨੇ। ਘੁੰਮ ਘੁੰਮ ਤੁਸੀਂ ਹਾਏ ਥੱਕਦੇ ਕਿਉਂ ਨੀ, ਕਿਹੜੀ ਕਿਹੜੀ ਮਿੱਟੀ ਦੇ ਬਣਾਏ ਓ ਰਿਪਨ ਭਾਜੀ, ਬਰੈਂਪਟਨ ਆਏ ਓ।
ਵਾਹ, ਤਾੜੀਆਂ ਲਾ ਦਿਓ ਬਈ ਬਰੈਂਪਟਨ ਵਾਲਿਓ। ਵਾਹ, ਕਿਆ ਬਾਤ ਹੈ, ਰੰਗ ਬੰਨ੍ਹਤੇ ਬਰੈਂਪਟਨ ਵਾਲੇ ਨੇ। ਸ਼ੁਕਰੀਆ ਭਰਾ, ਸ਼ੁਕਰੀਆ।
ਮੇਰੀ ਗਿਟਾਰ ਘਰੇ ਰਹਿ ਗਈ, ਨਹੀਂ ਤੁਹਾਨੂੰ ਗਿਟਾਰ ਤੇ ਸੁਣਾਉਣਾ ਸੀਗਾ।
Thank you, ਸੱਚੀ ਬਹੁਤ ਸੋਹਣਾ ਲੱਗਿਆ। Thank you very much ਵੀਰੇ ਜੀ। ਆ ਜਾਓ, ਆ ਜਾਓ। ਇਹ ਦੇਖ ਲਓ, ਇਹੋ ਜਿਹੇ ਪ੍ਰਾਹੁਣੇ ਕਿਸੇ ਨੂੰ ਮਿਲਣਗੇ? ਸਾਡਾ ਬਾਈ ਸਾਰੇ ਇੰਤਜ਼ਾਮ ਵੀ ਕਰਦਾ ਹੈ ਤੇ ਨਾਲ ਫੋਟੋ ਵੀ ਖਿੱਚਦਾ ਹੈ। ਅੰਗੂਠਾ ਅੱਜ ਐਂ ਕਰੂ ਰਾਤ ਨੂੰ। ਨਹੀਂ, ਸਹੀ ਹੈ ਨਾ ਮਾਤਾ ਜੀ? ਪ੍ਰਾਹੁਣਾ ਮਿਲੂ ਇਹੋ ਜਿਹਾ? ਸਤਿ ਸ੍ਰੀ ਅਕਾਲ। ਨਹੀਂ ਮਿਲੂਗਾ? ਹਾਂਜੀ, ਨਹੀਂ ਮਿਲਦਾ ਵਾਕਈ। ਬੈਟਰੀ।
ਮੈਨੂੰ ਵੀ ਕਹਿਣਾ ਪੈਣਾ, ਭੈਣ ਇਹ ਜੀ ਮਿਲੂਗੀ।
ਨਹੀਂ, ਪਰਿਵਾਰ ਹੀ ਚੰਗਾ ਮਿਲਿਆ ਸਾਰਾ। Thank you ਜੀ। ਜਦੋਂ ਟਿਮ ਹਾਰਟਨ ਵਾਲੇ ਪਹੁੰਚ ਗਏ ਨਾ, ਬਸ ਫਿਰ ਸਕਸੈਸਫੁਲ ਹੈ ਮੀਟਅਪ।
ਸਪੈਸ਼ਲ ਤੁਹਾਨੂੰ ਸ਼ਿਫਟ ਤੋਂ ਮੈਂ ਆਪਣੀ ਡਨ ਕਰਕੇ ਨਾਲ ਦੀ ਨਾਲ ਤੁਹਾਡੇ ਲਈ ਸਰ।
ਅੱਛਾ, ਸ਼ਿਫਟ ਤੋਂ ਸਪੈਸ਼ਲ ਆਏ ਹੋ। ਸ਼ੁਕਰੀਆ ਤੁਹਾਡਾ ਬਹੁਤ ਬਹੁਤ। ਤੇ ਵਧੀਆ ਲੱਗਿਆ ਸਾਨੂੰ ਟਿਮ ਹਾਰਟਨ ਵੀ। ਹਾਂਜੀ, ਕੈਨੇਡਾ ਦਾ ਫੇਵਰੇਟ ਆ, ਸਾਡਾ ਵੀ ਫੇਵਰੇਟ ਹੋ ਗਿਆ ਜੀ। Thank you very much ਹੈ ਜੀ, thank you. ਇਹ ਦੇਖ ਲਓ, ਸ਼ਿਫਟਾਂ ਛੱਡ ਛੱਡ ਆਏ ਆ ਕਈ ਆਪਣੀਆਂ। ਹਾਂਜੀ ਜੀ।
ਮੈਨੂੰ ਰਿਪਨ ਭਾਜੀ ਹੋਰਾਂ ਦੇ ਤੇ ਖੁਸ਼ੀ ਭੈਣ ਦੇ ਵਲੌਗ ਦੇਖਣੇ ਬਹੁਤ ਹੀ ਵਧੀਆ ਲੱਗਦੇ ਆ। ਤੇ ਈਵਨ ਮੈਂ ਸਟੂਡੈਂਟ ਆ ਤੇ ਜਿਸ ਦਿਨ ਵੀ ਮੈਨੂੰ ਛੁੱਟੀ ਹੁੰਦੀ ਆ ਤੇ ਮੈਂ ਰੋਟੀ ਦੀ ਬੁਰਕੀ ਫੇਰ ਮੂੰਹ 'ਚ ਪਾਉਣੀ ਹੁੰਦੀ ਆ, ਪਹਿਲਾਂ ਨਾਲ ਵਲੌਗ ਲਾ ਕੇ, ਕਿ ਮੈਨੂੰ ਸਬਰ ਨਹੀਂ ਆਉਂਦਾ, ਅੱਜ ਇਹਨਾਂ ਦਾ ਵਲੌਗ ਨਹੀਂ ਪਿਆ। ਤੇ ਮੈਨੂੰ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਸੀ ਵੀ ਵਲੌਗ ਪੈ ਕਿਉਂ ਨਹੀਂ ਰਿਹਾ, ਮੈਂ ਕਦੋਂ ਦੇਖਾਂ, ਹਨਾ। ਤੇ ਚਲੋ ਮੈਨੂੰ ਐਕਸਾਈਟਮੈਂਟ ਸੀ ਵੀ ਚਲੋ ਅੱਜ ਤੇ ਜਾ ਕੇ ਦੇਖ ਹੀ ਲੈਣਾ, ਹਨਾ। ਤੇ ਉਹ ਅੱਜ ਤਮੰਨਾ ਪੂਰੀ ਹੋਈ ਆ, ਸੋ ਇਸ ਲਈ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ। ਤੇ ਇਹ ਇਦਾਂ ਹੀ ਆਪ ਵੀ ਦੁਨੀਆ ਘੁੰਮਦੇ ਰਹਿਣ ਤੇ ਇਸੇ ਤਰ੍ਹਾਂ ਸਾਨੂੰ ਵੀ ਦੁਨੀਆ ਘੁਮਾਉਂਦੇ ਰਹਿਣ। ਤੇ ਬਹੁਤ ਹੀ ਪਿਆਰ ਤੇ ਸਤਿਕਾਰ ਇਹਨਾਂ ਨੂੰ, ਪਰਮਾਤਮਾ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। Thank you.
ਇਹ ਸਾਡੇ ਬਜ਼ੁਰਗ ਸਤਿਕਾਰਯੋਗ ਜੀ, ਸ਼ੁਕਰੀਆ ਤੁਹਾਡਾ ਚੱਲ ਕੇ ਆਏ ਹੈਂ ਤੁਸੀਂ। ਮੈਂ ਕਿਹਾ ਬਹੁਤ ਚੰਗਾ ਲੱਗਦਾ ਜਦੋਂ ਬਜ਼ੁਰਗ ਖਾਸ ਕਰਕੇ ਆਉਂਦੇ।
ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਜੌਬ ਕੀਤੀ ਹੈ।
ਗੁਰੂ ਨਾਨਕ ਦੇਵ?
ਹਾਂਜੀ।
ਅੰਮ੍ਰਿਤਸਰ ਹੈ?
ਅੰਮ੍ਰਿਤਸਰ।
ਹਾਂਜੀ।
ਤੇ ਅਸੀਂ ਤੁਹਾਨੂੰ ਸਪੈਸ਼ਲ ਤੁਹਾਨੂੰ ਮਿਲਣ ਆਏ ਸੀਗੇ।
ਚਲੋ ਸ਼ੁਕਰੀਆ।
ਸਾਰੇ ਵਲੌਗ ਵੇਖੀਦੇ ਤੁਹਾਡੇ।
ਪੱਕੇ ਹੋ ਇੱਥੇ?
ਹਾਂ, ਪੱਕੇ।
ਪੈਨਸ਼ਨਾਂ ਪੁਨਸ਼ਨਾਂ ਲੱਗੀਆਂ? ਮੌਜਾਂ ਮੌਜਾਂ ਮਾਣਦੇ ਹੋ ਫਿਰ ਤਾਂ।
ਤਿਆਰੀ ਆ ਜੀ। ਹਾਂਜੀ, ਹਾਂਜੀ, ਤਿਆਰੀ।
ਰੱਬ ਨੇ ਤੋੜ ਦਿੱਤੀ ਨਾ ਤੰਗੀ ਹੈ।
ਹਾਂ, ਬਿਲਕੁਲ
ਜੀ।
ਮੇਰਾ ਬੀੜ ਬਾਬਾ ਬੁੱਢਾ ਸਾਹਿਬ ਲਾਗੇ।
ਹਾਂਜੀ।
ਪਿੰਡ ਆ ਛਾਪਾ ਜੀ।
ਅੱਛਾ ਜੀ।
ਤੇ ਮੈਂ ਸ਼ੂਗਰ ਮਿਲ ਚ ਜੌਬ ਕੀਤੀ ਆ।
ਅੱਛਾ, ਉੱਥੇ।
32-33 ਸਾਲ।
ਠੀਕ ਹੈ।
ਹੁਣ ਰਿਟਾਇਰ ਆ ਜੀ।
ਚਲੋ।
ਤੇ ਇੱਥੇ ਬੇਟੇ ਕੋਲ ਆਏ।
ਰੰਗ ਮਾਣਦੇ ਹੋ ਨਾ?
ਬਹੁਤ ਵਧੀਆ।
ਚਲੋ, ਸ਼ੁਕਰੀਆ ਤੁਹਾਡਾ ਜੀ, ਮਿਹਰਬਾਨੀ ਜੀ।
ਦੇਖੀਦੇ ਆ ਵਲੌਗ।
ਅੱਛਾ ਜੀ।
ਵਧੀਆ ਲੱਗਦਾ।
ਚੰਗਾ।
ਪਾਕਿਸਤਾਨ ਵਾਲੇ ਵੀ ਵੇਖੇ, ਸਾਰੇ ਵੇਖੇ।
ਹਾਂਜੀ।
ਸ਼੍ਰੀਲੰਕਾ ਵਾਲੇ ਵੀ, ਜਿੰਨੇ ਸਾਰੇ ਹੀ ਵੇਖੀਦੇ।
ਧੰਨਵਾਦ ਜੀ ਤੁਹਾਡਾ।
ਬਹੁਤ ਵਧੀਆ, ਚੰਗਾ ਲੱਗਦਾ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਬਹੁਤ ਮੈਸੇਜ ਦਿੰਦੇ ਤੁਸੀਂ।
ਹਾਂਜੀ, thank you ਜੀ।
ਅੱਛਾ, ਰਿਕੁਐਸਟ ਸੀਗੀ ਵੀ ਸਾਡੇ ਇੱਕ ਵਾਰ ਗੁਰੂ ਨਾਨਕ ਯੂਨੀਵਰਸਿਟੀ ਵੀ ਇੱਕ ਟੂਰ ਕਰ ਦਿਓ ਤੁਸੀਂ।
ਮਿਹਰਬਾਨੀ। ਕੋਈ ਨਹੀਂ, ਜ਼ਰੂਰ ਜਾ ਕੇ ਆਵਾਂਗੇ ਜੀ, ਜ਼ਰੂਰ ਜਾ ਕੇ ਆਵਾਂਗੇ ਜੀ। ਆ ਜਾ ਬਈ ਮਿੱਤਰਾ। ਇਹ ਬਾਈ ਲਾਸਟ ਹੈ, ਮੈਂ ਵੀਡੀਓ ਤਾਂ ਬਣਾ ਰਿਹਾ, ਠੀਕ ਹੈ? ਸ਼ੁਕਰੀਆ, ਬਹੁਤ ਸਾਰਾ ਪਿਆਰ ਸਤਿਕਾਰ ਦੇ ਲਈ ਜਿਹੜਾ ਲਾਸਟ ਤੇ ਵਾਰੀ ਆਈ ਹੈ ਬਾਈ। Thank you. ਇੰਤਜ਼ਾਰ ਕਰਨਾ ਸਭ ਤੋਂ ਔਖਾ ਕੰਮ ਹੈ। ਹੈਂ?
ਪਹਿਲਾਂ ਹੀ ਸ਼ੁਰੂ ਚ ਆ ਗਏ ਸੀਗੇ।
ਅੱਛਾ।
ਤੇ ਉਦੋਂ ਬਾਅਦ ਫਿਰ ਇੱਥੇ ਵੀ ਮੈਂ ਕਿਹਾ ਚਲੋ।
ਕਿੰਨੇ ਵਜੇ ਆ ਗਏ ਸੀ?
ਅਸੀਂ ਆ ਗਏ ਸੀ 3 ਵਜਣ ਤੋਂ ਪਹਿਲਾਂ ਹੀ ਆ ਗਏ।
3 ਤੋਂ ਪਹਿਲਾਂ ਹੀ ਆ ਗਏ ਸੀ।
ਹਾਂਜੀ, ਹਾਂ।
ਫਿਰ ਦੇਖ ਲਓ, ਸਭ ਤੋਂ ਵੱਧ ਇੰਤਜ਼ਾਰ ਕੀਤਾ ਹੈ।
ਫਿਰ ਅਸੀਂ ਮੈਂ ਕਿਹਾ ਕੋਈ ਨਾ, ਰਸ਼ ਲੰਘ ਜਾਣ ਦੋ, ਟਿਕਾਈ।
ਵੀ ਹੌਲੀ ਹੌਲੀ ਖਿਚਾਵਾਂਗੇ, ਪਰਾਂ ਜਾ ਕੇ ਬਹਿ ਗਏ ਹੋਣੇ।
ਹਾਂ, ਮੈਂ ਕਿਹਾ ਬਾਅਦ ਚੋਂ ਗੱਲਾਂ
ਸਬਰ ਦਾ ਫਲ ਮਿੱਠਾ।
ਚਲੋ, ਹੁਣ ਦੇਖ ਲਓ, ਮੈਂ ਸਪੈਸ਼ਲ ਤੁਹਾਡੇ ਕਰਕੇ ਕੈਮਰਾ ਔਨ ਕੀਤਾ ਦੁਬਾਰਾ, ਹੈਂ। ਹਾਂਜੀ, thank you ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਹਾਂਜੀ।
ਅਸੀਂ ਡਿਸਟ੍ਰਿਕਟ ਸੰਗਰੂਰ ਤੋਂ ਆਏ, ਪਿੱਛੇ ਰਹਿ ਜਾਂਦੇ ਆ ਸੰਗਰੂਰ ਵਾਲੇ ਵੀ ਜੀ।
ਅੱਛਾ, ਸੰਗਰੂਰ ਵਾਲੇ ਆ?
ਹਾਂਜੀ।
ਤੇ ਸੰਗਰੂਰ, ਉਹ ਕਹਿੰਦੇ ਸਾਡਾ ਕੀ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ। ਸਤਿ ਸ਼੍ਰੀ ਅਕਾਲ ਜੀ।
ਚਲੋ ਬੈਠਾਂਗੇ।
ਮੌਂਟਰੀਅਲ ਤੋਂ ਆਏ ਆ ਵੀਰੇ।
ਮੌਂਟਰੀਅਲ ਤੋਂ ਆਏ ਹੋ ਸਪੈਸ਼ਲ?
ਹਾਂਜੀ।
ਓ ਵਾਹ।
ਵਿਜ਼ਿਟ ਵੈਸੇ ਸਰੀ ਆਉਣਾ ਸੀਗਾ।
ਅੱਛਾ।
ਫਿਰ ਤੁਹਾਡਾ ਮੀਟਅਪ ਦੇਖਿਆ, ਮੈਂ ਕਿਹਾ ਚਲੋ ਇੱਥੇ।
ਮੌਂਟਰੀਅਲ ਤੋਂ ਚੱਲ ਕੇ ਆਏ। ਮਤਲਬ 6-7 ਘੰਟੇ ਡਰਾਈਵ ਹੈ ਨਾ?
ਹਾਂਜੀ, 600 ਕਿਲੋਮੀਟਰ।
ਜੀ, 600 ਕਿਲੋਮੀਟਰ। ਵਾਹ, really thank you, thank you ਤੁਹਾਡਾ। ਇਹ ਆਪਣੇ ਪਿੰਡਾਂ ਦੇ ਆ ਜੀ।
ਹਾਂ, ਮੈਂ ਕਿਹਾ ਸੀ ਨਾ।
ਹਾਂਜੀ।
ਧਨੌਲੇ ਤੋਂ ਚੱਲੀਏ।
ਹਾਂਜੀ।
ਕਾਲੇ ਕੇ,
ਹਾਂ।
ਕੋਟ ਦੁੰਨਾ, ਰਾਜੀਆ, ਪੰਧੇਰ, ਮੌਜੋ ਮੱਤੀ, ਭੀਖੀ।
ਹਾਂਜੀ। ਯਾ, ਕੰਡਕਟਰਾਂ ਨੂੰ ਨਾਂ ਯਾਦ ਨੇ। ਚਲੋ, ਸ਼ੁਕਰੀਆ ਤੁਹਾਡਾ।
Thank you.
ਹਾਂਜੀ, thank you. ਆ ਜਾਓ ਬਾਈ, ਫੋਟੋ ਕਰਾ ਲਓ। ਸੋ ਬਈ ਫਾਈਨਲੀ ਸਾਰਿਆਂ ਦੀਆਂ ਫੋਟੋਆਂ ਫੋਟੋਆਂ ਨਿਬੜ ਗਈਆਂ ਤੇ ਹੁਣ ਆਲਮੋਸਟ ਮੈਨੂੰ ਲੱਗਦਾ 2.5-3 ਘੰਟਿਆਂ ਬਾਅਦ ਫ੍ਰੀ ਹੋਏ ਆ। ਤੇ ਬਾਕੀ ਹੁਣ ਤੇ ਮੈਨੇਜਮੈਂਟ ਦਾ ਧੰਨਵਾਦ ਕਰ ਦਈਏ ਜਿਨ੍ਹਾਂ ਨੇ, ਹਾਂਜੀ, ਇੱਕ ਮਿੰਟ ਜੀ, ਤੇ ਮੈਨੇਜਮੈਂਟ ਦਾ ਸਰ the thank you ਕਰ ਦਈਏ ਜਿਨ੍ਹਾਂ ਨੇ ਸਾਰਾ ਵਧੀਆ ਪ੍ਰਬੰਧ ਕੀਤਾ ਆ। ਕੁਝ ਬਾਈਆਂ ਦਾ ਧੰਨਵਾਦ। ਸ਼ੈਂਕੀ ਵੀਰੇ, thank you ਤੁਹਾਡਾ।
Thank you ਤੁਹਾਡਾ ਬਹੁਤ।
ਜੀ, ਜਿਨ੍ਹਾਂ ਨੇ ਅੱਜ ਪ੍ਰਬੰਧ ਸਾਂਭਿਆ ਸਾਰਾ ਹੈ ਜੀ। ਤੇ ਬਾਕੀ ਬਾਈ ਸੁੱਖ ਦਾ ਅਗੇਨ thank you ਜੀ, ਭੈਣੇ ਤੁਹਾਡਾ ਵੀ। ਤੇ ਆ ਤਾਂ ਬਾਈ ਸ਼ੈਂਕੀ ਪਹਿਲਾਂ ਹੀ ਆ ਗਿਆ ਹਨਾ। ਆ ਸਾਰੀ ਨਾਨਸੈਂਸ ਪੀਜ਼ਾ ਬਿਸਟਰੋ, ਉਹਨਾਂ ਦੀ ਟੀਮ ਹੈ ਜੀ। ਇਹਨਾਂ ਦਾ ਸਾਰਿਆਂ ਦਾ ਰੀਅਲੀ thank you ਤੁਹਾਡਾ, ਜਿਨ੍ਹਾਂ ਨੇ ਐਡਾ ਸੋਹਣਾ ਮੈਨੇਜ ਕੀਤਾ ਸਾਡੇ ਲਈ। Thank you very much ਜੀ ਤੁਹਾਡਾ ਸਭ ਦਾ। ਹਾਂਜੀ।
ਮੇਨ ਜਿਨ੍ਹਾਂ ਨੇ
ਅੱਛਾ, ਹਾਂਜੀ ਬਾਈ ਜੀ, ਸ਼ੁਕਰੀਆ ਤੁਹਾਡਾ, ਮਿਹਰਬਾਨੀ ਬਹੁਤ ਬਹੁਤ ਹੈ। ਤੇ ਸਾਰੀ ਤੁਹਾਡੀ ਟੀਮ ਦਾ ਸੱਚੀ ਦਿਲੋਂ thank you. ਤੇ ਬਾਕੀ, ਹਾਂਜੀ, ਤੇ ਬਾਕੀ ਆ ਬਾਈ ਗੁਰਪ੍ਰੀਤ ਵਰਗੇ ਵੀ ਆ ਦੇਖ ਲਓ, ਇਹ ਵੀ ਚੱਲ ਕੇ ਆਏ ਆ ਵੈਨਕੂਵਰ ਤੋਂ। ਹਾਂਜੀ।
ਤੁਸੀਂ ਕਦੋਂ ਜਾਣਾ ਇੰਡੀਆ? ਮੈਂ ਕਿਹਾ ਹਜੇ ਨਹੀਂ ਜਾਣਾ। ਕਹਿੰਦਾ ਫੇਰ ਹੀ ਸੋਚ ਸਕਦਾ ਮੈਂ, ਉਦੋਂ ਤੱਕ ਤਾਂ ਮੈਂ
ਕਿਉਂਕਿ ਮੀਟਅਪ 'ਚ ਫੋਨ ਨੰਬਰ ਹੈ ਇਹ ਬਾਈ ਦਾ ਹੁੰਦਾ ਗੁਰਪ੍ਰੀਤ ਦਾ। ਗੋਤੀ ਆ ਮੇਰਾ ਚਹਿਲ, ਹੁਣ ਇੰਨਾ ਕੁ ਤਾਂ ਬਣਦਾ। ਸਹੀ ਐਤਕੀ ਡਿਸਟਰਬ ਤਾਂ ਨਹੀਂ ਹੋਇਆ ਵਾਲਾ?
ਫਿਰ ਮਾਸੀ ਦਾ ਮੁੰਡਾ ਨਾ।
ਹੈਂ? ਬਹੁਤ ਕੀਤਾ।
ਪਰ ਓਕੇ ਆ।
ਚਲੋ, ਮੁੰਡਾ ਮਾਸੀ ਦਾ ਕਹਾਉਣਾ ਸੌਖਾ ਥੋੜਾ ਹੈ।
ਹੈਂ, ਚਲੋ thank you ਹੈ, ਅਗੇਨ thank you ਤੁਹਾਡਾ ਸਭ ਦਾ, ਬਹੁਤ ਸੋਹਣਾ ਰਿਹਾ ਜੀ, ਸ਼ੁਕਰੀਆ। ਇਹ ਹੁਣ ਸ਼ੁਰੂ ਹੋ ਗਿਆ ਜੀ ਫੈਮਿਲੀ ਟਾਈਮ ਤੇ ਪ੍ਰਾਹੁਣਿਆਂ ਦੀ ਸੇਵਾ। ਕਿਉਂ ਜੀ, ਪ੍ਰਾਹੁਣੇ ਥੱਕ ਗਏ, ਪ੍ਰਾਹੁਣਿਆਂ ਦੀ ਸੇਵਾ ਕਰ ਲਈ ਹੁਣ।
ਪਰਾਂ ਨੂੰ ਹੋ ਜਾਓ ਥੋੜਾ ਜਿਹਾ, ਆਪਣੀ ਹੈ ਜਗ੍ਹਾ।
ਆਪਣੀ ਹੈ ਜਗ੍ਹਾ, ਉਹ ਤੱਕ ਵਿਆਹ ਵਾਂਗੂ ਟੇਬਲ ਲਵਾਤਾ ਤਾ ਨਿੱਕੀ ਭੈਣ, ਜਿਵੇਂ ਵਿਆਹ ਤੇ ਟੇਬਲ ਲੱਗਿਆ ਹੁੰਦਾ। ਹਾਂ, ਸਹੀ ਹੈ ਨਾ ਜੀ? Thank you. ਲਓ ਜੀ, ਹੁਣ ਆ ਗਿਆ ਜਾਣ ਦਾ ਟਾਈਮ ਤੇ ਮੀਟਅਪ ਆਪਣਾ ਵਧੀਆ ਰਿਹਾ। ਸ਼ਾਮ ਦੇ ਵੱਜ ਗਏ, ਦੇਖ ਲਓ, 6 ਵੱਜ ਕੇ 9 ਮਿੰਟ ਹੋ ਗਏ ਤੇ 22 ਸਤੰਬਰ ਦਾ ਆਪਣਾ ਅੱਜ ਇਹ ਮੀਟਅਪ ਸੀਗਾ ਤੇ 3, 3.5 ਘੰਟੇ ਲੱਗੇ। ਬਾਹਰੇ ਵੀ ਦਿਨ ਛਿਪ ਗਿਆ ਬਿਲਕੁਲ। ਤੇ ਸਾਰਿਆਂ ਦਾ thank you, ਪਿਆਰ ਸਤਿਕਾਰ ਸਭ ਨੂੰ ਜਿੰਨੇ ਸਾਨੂੰ ਇੱਥੇ ਮਿਲਣ ਦੇ ਲਈ ਆਪਣੇ ਟਾਈਮ ਚੋਂ ਟਾਈਮ ਕੱਢ ਕੇ ਤੁਸੀਂ ਆਏ। ਤੇ ਬਹੁਤ ਸਾਰੀ ਇੱਥੇ ਕਾਫੀ ਸਾਰੀ ਭੀੜ ਲੱਗੀ ਹੋਈ ਸੀ 3 ਘੰਟੇ ਪਹਿਲਾਂ ਜਦੋਂ ਅਸੀਂ ਆਏ ਹਾਂ, ਹਨਾ। ਤੇ ਦਿਲੋਂ ਸਤਿਕਾਰ ਸਾਰੇ ਦੇਖਣ ਵਾਲਿਆਂ ਨੂੰ, thank you very much. ਤੇ ਵੱਡਾ ਧੰਨਵਾਦ ਆ ਸਾਰੀ ਅਗੇਨ ਟੀਮ ਦਾ, ਨਾਨਸੈਂਸ ਪੀਜ਼ਾ ਬਿਸਟਰੋ ਦਾ, ਤੇ ਜਿਨ੍ਹਾਂ ਨੇ ਸਾਰਾ ਮੈਨੇਜ ਕੀਤਾ ਅੱਜ ਦਾ ਸਾਰਾ ਮੀਟਅਪ ਦਾ। ਤੇ ਆਪਣਾ ਇਹ ਇੰਡੀਅਨ ਰੈਸਟੋਰੈਂਟ ਹੈ ਤੇ ਇੰਡੀਅਨ ਖਾਣੇ ਦਾਣੇ ਦੇ ਨਾਲ ਇਹਨਾਂ ਦਾ ਸਪੈਸ਼ਲ ਮਸ਼ਹੂਰ ਆ ਕਹਿੰਦੇ ਮੋਮੋਜ਼ ਪੀਜ਼ਾ, ਤੇ ਉਹ ਖਾਣ ਲਈ ਤੁਸੀਂ ਇੱਥੇ ਜ਼ਰੂਰ ਆਇਓ। Thank you ਵੀਰੇ।
ਫੂਡ ਵੀ ਬਹੁਤ ਸਵਾਦ ਸੀ।
ਹਾਂਜੀ, ਫੂਡ ਬਹੁਤ ਸਵਾਦ ਸੀਗਾ। ਬਾਕੀ ਅਗੇਨ ਜੀ।
ਮੈਨੇਜਮੈਂਟ ਵੀ ਬਹੁਤ ਵਧੀਆ ਸੀ।
ਚੰਗਾ ਵੀਰੇ, ਮਿਲਦੇ ਹਾਂ ਜੀ ਆਪਾਂ ਵੀ।
ਓਕੇ ਵੀਰੇ।
ਜਾਓ ਹੁਣ ਤੁਸੀਂ ਪਿੰਡ ਨੂੰ, ਵੈਨਕੂਵਰ ਨੂੰ। ਵੈਨਕੂਵਰ ਨੂੰ ਜਾਓ ਤੁਸੀਂ, ਪ੍ਰਾਹੁਣੇ ਵੈਨਕੂਵਰ ਨੂੰ ਜਾਣ ਹੁਣ।
ਤੁਸੀਂ ਕਦੋਂ ਜਾਣਾ?
ਹੁਣ ਆਪਣਾ ਕੰਮ ਨਿਬੜ ਗਿਆ, ਹੁਣ ਤੁਸੀਂ ਜਾਓ ਘਰ ਨੂੰ।
ਸਾਨੂੰ ਨਾ ਕਹੋ ਜਾਓ, ਤੁਸੀਂ ਜਾਓ।
ਤੁਸੀਂ ਹੁਣ ਸਾਨੂੰ ਕੈਨੇਡਾ ਤੋਂ ਕੱਢ ਕੇ ਰਾਜੀ ਹੋ? ਨਹੀਂ, ਕੱਢ ਕੇ ਰਾਜੀ ਆ, ਹੈਂ? ਚਲੋ।
ਵਿਚਾਰੇ ਨੂੰ ਫੋਨ ਹੀ ਇੰਨੇ ਆਉਂਦੇ ਨੇ।
ਯਾ, ਸ਼ੁਕਰੀਆ। ਚੰਗਾ ਜੀ, ਜੀ, ਬਾਏ ਬਾਏ। ਹਾਂਜੀ, ਤੇ ਅੱਜ ਜਿੰਨੀਆਂ ਖੁਸ਼ੀ ਨੂੰ ਭੈਣੇ ਵਧਾਈਆਂ ਮਿਲੀਆਂ ਨਾ ਜਨਮ ਦਿਨ ਦੀਆਂ, ਹੈਂ, ਬਾਹਲੀਆਂ ਵਧਾਈਆਂ ਮਿਲੀਆਂ, ਹੈਂ? ਸੱਚੀ ਸੱਚੀ ਕਰਮਾਂ ਵਾਲੀ ਆ ਖੁਸ਼ੀ, ਇੰਨੀਆਂ ਮੁਬਾਰਕਾਂ ਮਿਲੀਆਂ ਢੇਰ ਸਾਰੀਆਂ, ਪੰਡ ਬੰਨ੍ਹ ਲਈ ਅੱਜ।
ਅੱਜ ਮੈਂ ਤਾਂ ਮੰਨਦੀ।
ਨਹੀਂ, ਅੱਜ ਤਾਂ ਨਹੀਂ, ਬਰਥਡੇ ਤਾਂ ਕੱਲ੍ਹ ਨੂੰ, ਪਰ ਐਡਵਾਂਸ 'ਚ ਇੱਕ ਦਿਨ ਪਹਿਲਾਂ ਦਿੱਤੀਆਂ ਨਾ ਸਾਰਿਆਂ ਨੇ। ਪੰਡ ਬੰਨ੍ਹ ਲਈ ਭੈਣੇ, ਪੰਡ।
ਹਾਂਜੀ, ਹਾਂਜੀ।
ਵਧਾਈਆਂ ਦੀ।
See how lucky I am.
ਤੇ ਹੁਣ ਭੈਣੇ, ਹੁਣ ਆਪਾਂ ਗਿਫਟ ਦਵਾ ਲਈਏ ਖੁਸ਼ੀ ਨੂੰ ਫਟਾਫਟ, ਹੈਂ?
ਚਲੋ, ਚੱਲੀਏ।
ਬਰਥਡੇ ਗਿਫਟ ਦੇਖ ਲਓ ਇੰਨਾ।
ਵਧਾਈਆਂ ਨਾਲ ਨਹੀਂ, ਗਿਫਟ ਚਾਹੀਦਾ।
ਨਾ, ਨਾ, ਵਧਾਈਆਂ। ਮੈਂ ਕਿਹਾ ਇੰਨਾ ਚੰਗਾ ਹਸਬੈਂਡ ਹੈ, ਇੱਕ ਦਿਨ ਐਡਵਾਂਸ 'ਚ ਗਿਫਟ ਦੇ ਰਿਹਾ।
ਜੀ।
ਯਾ, ਸਹੀ ਹੈ ਨਾ?
Or only few hours before.
ਹਾਂ, ਥੋੜੇ ਘੰਟੇ ਰਹਿੰਦੇ ਆ, ਕਿੰਨੇ? 7, 8, 6 ਘੰਟੇ। ਹਾਂ, ਰਾਤ ਨੂੰ 12 ਵਜੇ ਤਾਂ ਹੋਣੇ ਆ ਨਾ। 6 ਘੰਟੇ। ਚੱਲੀਏ?
ਆਪਾਂ ਅੱਜ ਰਾਤ ਨੂੰ 12 ਵਜੇ ਕਿੱਥੇ ਜਾਵਾਂਗੇ?
ਅੱਜ ਰਾਤ, ਅੱਜ ਭੈਣੇ ਜਾਣਾ ਆਪਾਂ ਟੋਰਾਂਟੋ?
ਹਾਂਜੀ।
ਰਾਤ ਨੂੰ ਕੇਕ ਕੱਟ ਕੇ, ਟੋਰਾਂਟੋ ਕੇਕ ਕੱਟ ਕੇ ਆਵਾਂਗੇ, ਠੀਕ ਹੈ? ਤੇ ਆ ਬਾਪੂ ਜੀ ਦੀ ਦਿੱਤੀ ਪਿਆਰ ਵਾਲੀ ਮੱਖੀ ਹੁਣ ਮੈਂ ਲਾਹੁਣ ਲੱਗਿਆ। ਇਹ ਆ ਲਓ, ਇਹ ਬਾਪੂ ਜੀ ਦੇ ਕੇ ਗਏ ਸੀਗੇ ਜਦੋਂ ਅਸੀਂ ਆਏ ਸੀ ਨਾ, ਜਮਾਂ ਪਹੁੰਚੇ ਸੀ, ਇਹ ਮੇਰੀ ਜੇਬ ਤੇ ਲਾ ਦੇ, ਜਿਵੇਂ ਪੈਂਟ ਕੋਟ ਤੇ ਲਾਉਂਦੇ ਹੁੰਦੇ ਆ, ਹਨਾ। ਤੇ ਇਹਨੂੰ ਇੰਡੀਆ ਲੈ ਕੇ ਜਾਵਾਂਗੇ ਹੁਣ ਬਾਪੂ ਜੀ, ਸੰਭਾਲ ਕੇ ਰੱਖਾਂਗੇ। ਸ਼ਹਿਦ ਵਾਲੀ ਮੱਖੀ ਹੈ, ਸ਼ਾਇਦ ਉਹਨਾਂ ਦਾ ਕੰਮ ਕਾਰ ਸੀਗਾ ਸ਼ਹਿਦ ਮੇਰੇ ਖਿਆਲ ਚ, ਤਾਂ ਕਰਕੇ ਉਹ ਸਪੈਸ਼ਲ ਲੈ ਕੇ ਆਏ ਸੀ। ਤੇ ਹੁਣ ਅਸੀਂ ਤੁਹਾਨੂੰ ਦੱਸ ਦਈਏ ਜੀ, ਅਸੀਂ ਚੱਲੇ ਆਂ ਮਿਸੀਸਾਗਾ ਦੇ ਸਕੁਏਅਰ 1, ਸਕੁਏਅਰ 1।
ਹਾਂਜੀ।
ਜੀ, ਐਪਲ ਦੇ ਸਟੋਰ ਤੇ, you know, iPhone 16 Pro।
ਹਾਂਜੀ।
ਇੰਨਾ ਮਹਿੰਗਾ ਬਰਥਡੇ ਗਿਫਟ ਮਿਲਣ ਜਾ ਰਿਹਾ, ਮੈਨੂੰ ਕੁਝ ਵੀ ਨਹੀਂ ਮਿਲਿਆ ਸੀਗਾ, ਪਰ ਆਪਾਂ ਖੋਹ ਲੈਣਾ ਹੈਗਾ।
ਜੀ।
ਹਾਈ ਕੋਰਟ ਦੀ ਆਪਾਂ ਨਹੀਂ ਚੱਲਣ ਦਿੰਦੇ, ਚੱਲਦੀ ਤਾਂ ਆਪਣੀ ਹੈ।
ਹਾਂ, ਐਗਜ਼ੈਕਟਲੀ।
ਯਾ, ਆਪਾਂ ਖੋਹ ਲੈਣਾ। ਚਲੋ ਜੀ, ਹੁਣ ਆਈਫੋਨ ਐਪਲ ਦੇ ਸਟੋਰ ਤੇ ਮਿਲਦੇ ਆ। ਜਲਦੀ ਜਲਦੀ ਪਹੁੰਚੀਏ ਕਿਉਂਕਿ 6:30 ਦੀ ਸਾਡੀ ਅਪਾਇੰਟਮੈਂਟ ਹੈ। 20 ਕੁ ਮਿੰਟ ਰਹਿੰਦੇ ਆ ਸਿਰਫ ਸਾਡੇ ਪਹੁੰਚਣ ਦੇ। ਲਓ ਜੀ, ਪਹੁੰਚ ਗਏ ਆ ਸਕੁਏਅਰ 1 ਮਿਸੀਸਾਗਾ। ਮਿਸੀਸਾਗਾ ਤੋਂ ਵੀ ਫੋਨ ਲੈਣਾ ਸੀਗਾ।
ਖੁਸ਼ੀ ਦਾ।
ਤੁਹਾਡਾ ਹੀ ਹੈ ਜੀ, ਤੁਹਾਡਾ ਹੀ ਰਹੂਗਾ।
ਇਹ ਨਾ ਜਿਹੜਾ ਐਪਲ ਵਾਲਾ, ਇੱਥੋਂ ਸਿੱਧਾ ਹੀ ਜਾ ਕੇ ਅੰਦਰ।
ਲਓ ਜੀ, ਭੱਜੇ ਭੱਜੇ ਜਾਂਦੇ ਆ, ਮਿੰਟ ਕਹਿੰਦੇ ਦੋ ਤਿੰਨ ਹੀ ਰਹਿ ਗਏ। ਕਿਤੇ ਕੱਲ੍ਹ ਤੇ ਨਾ ਵਗ ਜੇ ਕਹਾਣੀ, ਕਿਤੇ ਕਹਿ ਦੇਣ ਵੀ ਕੱਲ੍ਹ ਨੂੰ ਲੈ ਲਿਓ।
ਤੁਹਾਡਾ ਕੀ ਪਤਾ ਮੁੱਕਰ ਜਾਓ।
ਮੈਂ ਕੋਈ ਨਹੀਂ ਮੁੱਕਰਦਾ। ਮਾਲ ਬਾਹਲਾ ਵੱਡਾ ਹੈ ਵੀ, ਇੱਥੇ ਦੇਖਣਾ ਪੈਣਾ ਜੀ ਸਕੁਏਅਰ 1 ਕਿੱਥੇ ਹੈ। ਹਾਂ, ਸਰਚ ਮਾਰੋ ਭੈਣੇ। ਟਾਈਮ ਹੈ ਨਹੀਂ, 6:30 ਤਾਂ ਹੋ ਵੀ ਗਏ, ਦੇਖ ਲਓ। ਐਪਲ ਇਹ ਕਿਹੜੇ ਪਾਸੇ ਆ?
Apple on level 2।
Level 2 ਤੇ ਆ, ਨੇੜੇ ਆ। ਅੱਜ ਇਹਨੂੰ ਅਲਵਿਦਾ ਕਹਿ ਦੇਣਾ 15 ਨੂੰ। ਅੱਜ ਤੋਂ ਬਾਅਦ ਵੀਡੀਓ ਤੁਹਾਡੀਆਂ 16 ਚ ਨਾਲ ਦੀ ਨਾਲ। ਲੈ ਵੀ, ਫਾਈਨਲੀ ਪਹੁੰਚ ਗਏ 16 ਪ੍ਰੋ।
16 ਪ੍ਰੋ ਕਿਹਦਾ ਹੋਣ ਜਾ ਰਿਹਾ?
ਵਾਓ! ਭੀੜ ਬਹੁਤ ਲੱਗੀ ਹੋਈ ਆ, ਸ਼ੁਕਰ ਹੈ ਸਟੋਰ ਖੁੱਲ੍ਹਾ ਹੈਗਾ। ਤੇ ਜਾ ਕੇ ਦੇਖਦੇ ਆਂ, ਗੱਲਬਾਤ ਕਰਦੇ ਆਂ, ਅਪਾਇੰਟਮੈਂਟ ਚੁਕਾਉਂਦੇ ਆਂ, ਕੀ ਬਣਦਾ ਜੀ, ਦਿੰਦੇ ਆ ਕਿ ਨਾ। ਤੁਹਾਨੂੰ ਯਾਦ ਹੋਣਾ, ਮੈਂ ਪਹਿਲਾਂ ਇੱਕ ਦਿਨ ਬੁੱਕ ਕਰਾਇਆ ਸੀ ਐਪਲ ਸਟੋਰ ਤੋਂ। ਪ੍ਰੀ ਬੁਕਿੰਗ ਚੱਲ ਰਹੀ ਹੈ ਇੱਥੇ ਵੀ। ਤੇ ਪਹਿਲਾਂ ਇੱਕ ਅਸੀਂ ਲੈਣਾ, ਮੈਮਰੀ ਜ਼ਿਆਦਾ ਹੁੰਦੀ ਆ, 1 ਟੈਰਾਬਾਈਟ ਲੈਣਾ ਹੁੰਦਾ ਹੈਗਾ, ਤੇ 1 ਟੈਰਾਬਾਈਟ ਕਰਕੇ ਪਹਿਲਾਂ ਬੁਕਿੰਗ ਐਡਵਾਂਸ 'ਚ ਕਰਾ ਕੇ ਰੱਖਣੀ ਪੈਂਦੀ ਹੈ, ਫਿਰ ਮਿਲਦਾ। ਦੇਖਦੇ ਹਾਂ ਹੁਣ ਕਿੰਨਾ ਟਾਈਮ ਲਾਉਂਦੇ ਆ। ਸ਼ੈਂਕੀ ਭਾਈ ਮੰਨ ਗਏ?
ਹਾਂਜੀ, ਉਹ ਆਪਾਂ ਨੂੰ ਪਿਕਅਪ ਦੇਣ ਲੱਗੇ ਨੇ।
ਪਿਕਅਪ ਦੇਣ ਲੱਗਿਆ, ਚਲੋ। ਇਹ ਦੇਖ ਲਓ, ਸਟੋਰਸ ਤੇ ਆਹ ਹਾਲ ਹੈ ਐਪਲ ਤੇ, ਤੇ ਇੰਨੀ ਭੀੜ ਲੱਗੀ ਰਹਿੰਦੀ ਹੈਗੀ ਕਿਉਂਕਿ ਨਵਾਂ ਮਾਡਲ ਲਾਂਚ ਹੋਇਆ ਜੀ। ਆ ਪਿਕਅਪ ਆ ਗਿਆ, ਇੱਥੋਂ ਅਸੀਂ ਪਿਕ ਕਰਨਾ ਹੈਗਾ। ਤੇ ਆਹ ਦੇਖੋ, ਤੁਹਾਨੂੰ ਇੱਧਰ ਨੂੰ ਦਿਖਾਵਾਂ ਕਿੰਨੀ ਭੀੜ ਹੈ। ਇੰਨੀ ਭੀੜ ਲੱਗੀ ਰਹਿੰਦੀ ਹੈ, ਹਰੇਕ ਨੂੰ ਐ ਕਰੇਜ਼ ਹੁੰਦਾ ਵੀ ਨਵਾਂ ਫੋਨ ਜਦੋਂ ਆ ਗਿਆ ਉਦੋਂ ਹੀ ਚੱਕ ਲਈਏ। ਆਪਣੇ ਦੇਖ ਲਓ ਪੰਜਾਬ ਵਾਲੇ ਮੁੰਡੇ, ਪੰਜਾਬੀ ਆਪਣੇ ਕਿੰਨੇ ਖੜੇ ਆ। ਚਲਾ ਕੇ ਦੇਖਾਂਗੇ ਹੁਣੇ ਓਪਨ ਕਰਕੇ, ਜਸਟ ਹੁਣੇ, ਰਾਈਟ now.
ਸੋ ਫਾਈਨਲੀ ਜੀ ਆ ਗਿਆ, ਮੇਰੇ ਖਿਆਲ ਚ ਸਾਡਾ ਹੀ ਹੈ ਇਹ। ਕਲਰ ਐਤਕੀ ਨਵਾਂ ਲਿਆ, ਡੈਜ਼ਰਟ, ਆਪਣੇ ਡੈਜ਼ਰਟ ਗ੍ਰੇ ਲਿਆ ਐਤਕੀ।
You have insurance on it? Like, you pay extra per month for the insurance.
Khushi, happy birthday.
ਹਜੇ ਨਹੀਂ ਕੇਕ ਕੱਟਣੇ।
ਕੇਕ ਕੱਟ ਕੇ CN tower ਤੇ।
ਹਜੇ ਤਾਂ ਇੱਕ ਅੱਧਾ ਗਿਫਟ ਹੋਰ ਲੈਣਾ, ਇਹਦੇ ਨਾਲ ਨਹੀਂ
ਇਹ ਆਇਆ ਜੀ, ਆ ਦੇਖੋ, 1 ਟੈਰਾਬਾਈਟ ਲਿਆ ਹੈਗਾ, 16 ਪ੍ਰੋ। ਮੁਬਾਰਕਾਂ ਜੀ ਬਹੁਤ ਬਹੁਤ, 16 ਵਾਲੇ ਹੋ ਗਏ। ਤੇ ਹੁਣ ਅਸੀਂ ਚੱਲੇ ਆਂ ਜੀ ਡਾਊਨਟਾਊਨ। ਮਿਸੀਸਾਗਾ ਸੀਗੇ ਅਸੀਂ, ਮਿਸੀਸਾਗਾ ਤੋਂ ਹੁਣ ਜਾਵਾਂਗੇ ਟੋਰਾਂਟੋ ਤੇ ਡਾਊਨਟਾਊਨ ਦੇ ਵੱਲ। ਉੱਥੇ ਦਾ ਨਾਈਟ ਦਾ ਤੁਹਾਨੂੰ ਪਤਾ ਹੈ ਆ। ਹੁਣ ਕਿੱਥੇ ਗੱਲ ਕਰਦੇ, ਹੁਣ ਕਿੱਥੇ ਗੱਲ ਕਰਦੇ ਆ? ਅਸੀਂ ਪੁਰਾਣੇ ਵਾਲੇ, ਅਸੀਂ ਪੁਰਾਣੇ ਵਾਲੇ ਮੋਢੇ ਤੇ ਧਰ ਲਿਆ। ਇਹੋ ਜਿਹਾ ਜੀ ਮਿਸੀਸਾਗਾ, ਰੰਗ ਬਰੰਗੀਆਂ ਇਮਾਰਤਾਂ ਮਿਸੀਸਾਗਾ 'ਚ ਵੀ। ਤੇ ਹੁਣ ਆਪਣਾ ਕੰਮ ਡਨ ਹੋ ਗਿਆ। ਇੱਕ ਕੱਲ੍ਹ ਨੂੰ ਨਵਾਂ ਹੋਰ ਲੈਣਾ ਆ, ਇੱਕ ਤਾਂ ਇਹ ਲਿਆ, ਇੱਕ ਹੋਰ ਲੈ ਲੈਣਾ ਹੈਗਾ, ਕਿਉਂਕਿ ਸਾਡਾ ਕੰਮ ਨਹੀਂ ਚੱਲਦਾ ਇਹਨਾਂ ਬਿਨਾਂ ਨਾ, ਇਹ ਤਾਂ ਸਾਨੂੰ ਜ਼ਰੂਰੀ ਹੈ। ਫੜੋ ਜੀ ਆਪਣਾ ਸਾਂਭੋ, ਕੱਲ੍ਹ ਨੂੰ ਲਊਂ ਮੈਂ ਨਵਾਂ, ਮੇਰਾ ਕੱਲ੍ਹ ਨੂੰ ਮਿਲੂਗਾ। ਬੁਕਿੰਗ ਕਰਾਈ। ਨਾ, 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 ਰੱਖੋ, ਰੱਖੋ, ਰੱਖੋ ਆਪਦਾ। ਮੈਕਸ ਮੁਕਸ ਲੈਣਾ ਮੈਂ। ਚਲੋ, ਚਲੋ ਜੀ। ਦੇਖ ਲਓ, ਮੀਂਹ ਵੀ ਚੱਲ ਪਿਆ ਇਹਦਾ ਖੁਸ਼ੀ ਦੇ ਵਿੱਚ ਹੈ, ਬਰਥਡੇ ਦੀ ਖੁਸ਼ੀ 'ਚ ਬਾਰਿਸ਼, मैं बारिश कर दूं पैसे की।
He's actually vlogging right now, so you have to be careful.
ਸੋ ਹੁਣ ਅਸੀਂ ਚੱਲੇ ਆਂ ਜੀ ਘਰ ਵੱਲ ਨੂੰ ਤੇ ਮੀਟ ਅਪ ਹੋ ਗਿਆ ਤੇ ਬਹੁਤ ਵਧੀਆ ਰਿਹਾ ਯਾਰ। ਪਿਛਲੀ ਵਾਰ ਨਾਲੋਂ ਨਾ, ਸਰੀ ਨਾਲੋਂ ਤਾਂ ਬਹੁਤ ਜ਼ਿਆਦਾ ਵਧੀਆ ਰਿਹਾ। ਜੋ ਜੋ ਚੀਜ਼ਾਂ ਅਸੀਂ ਉਦੋਂ ਮਿਸ ਕੀਤੀਆਂ ਸੀਗੀਆਂ ਤੇ ਸਾਰਿਆਂ ਨਾਲ ਸਾਨੂੰ ਐਸੀ ਗੱਲਾਂ ਬਾਤਾਂ ਹੋ ਸਕਣ, ਟਾਈਮ ਵਧੀਆ ਹੋ ਸਕੇ, ਪ੍ਰਬੰਧ ਵਧੀਆ ਹੋ ਸਕੇ। ਤੇ ਬਾਈ ਦਾ, ਸੁੱਖ ਦਾ, ਅਗੇਨ ਸਾਰਿਆਂ ਦਾ thank you, ਜਿਨ੍ਹਾਂ ਜਿਨ੍ਹਾਂ ਨੇ ਅੱਜ ਦੇ ਮੀਟਅਪ 'ਚ ਸਾਥ ਦਿੱਤਾ ਸਾਡਾ। ਤੇ ਆਉਣ ਵਾਲੇ ਟਾਈਮ 'ਚ ਹੋਰ ਵੀ ਇਹ ਚੀਜ਼ ਨੂੰ ਅਸੀਂ ਇੰਪਰੂਵ ਕਰਾਂਗੇ ਤੇ ਕੋਸ਼ਿਸ਼ ਕਰ ਰਹੇ ਹਾਂ ਵੀ ਜਦੋਂ ਕਦੇ ਅੱਗੇ ਮੀਟਅਪ ਰੱਖਿਆ ਨਾ, ਇੱਕ ਲੰਬਾ ਟਾਈਮ ਬਹਿ ਕੇ ਗੱਲਬਾਤ ਹੋ ਸਕੇ, ਜਿਵੇਂ ਟੇਬਲ ਟਾਕ ਹੁੰਦੀ ਹੈ ਹਨਾ, ਉਸ ਤਰ੍ਹਾਂ ਦਾ ਸਾਹਮਣੇ ਤੁਹਾਡੇ ਸਵਾਲ ਜਵਾਬ ਵੀ ਹੋ ਸਕਣ, ਕਿਉਂਕਿ ਬਹੁਤ ਸਾਰੇ ਜ਼ਿਆਦਾ ਟਾਈਮ ਲਈ ਗੱਲਾਂ ਕਰਨਾ ਹੀ ਚਾਹੁੰਦੀ ਸੀਗੀ। ਤੇ ਵੀ ਆਪਾਂ ਸਾਰਿਆਂ ਨੂੰ ਇੱਕ ਥਾਂ ਬਿਠਾ ਕੇ ਤੇ ਸਵਾਲ ਜਵਾਬ, ਟਰੈਵਲਿੰਗ ਬਾਰੇ ਹੋਰ ਗੱਲਾਂ ਬਾਤਾਂ ਇਸ ਤਰ੍ਹਾਂ ਦੀਆਂ ਹੋ ਸਕਣ। ਕੁਲਦੀਪ ਭੈਣ ਨੂੰ ਅਸੀਂ ਮਿਸ ਕੀਤਾ। ਹਾਏ, <laughs> ਉਹ ਦੇਖ ਰਹੇ ਹੋਣਗੇ ਹੈਂ। ਤੇ ਸੱਚੀ ਤੁਹਾਨੂੰ ਮਿਸ ਕੀਤਾ ਸੀ ਸਾਰਿਆਂ ਨੇ। ਤੇ ਬਾਕੀ ਸਾਰਿਆਂ ਦਾ thank you. ਤੇ ਅਗੇਨ ਜਿਹੜਾ ਤੁਸੀਂ ਚੱਲ ਕੇ ਆਏ, ਤੁਹਾਡਾ ਸ਼ੁਕਰੀਆ, ਟਾਈਮ ਚੋਂ ਟਾਈਮ ਕੱਢ ਕੇ ਸਾਨੂੰ ਮਿਲਣ ਆਏ। ਤੇ ਮਿਲਦੇ ਹਾਂ ਆਪਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ, ਖੁਸ਼ੀ ਦੇ ਬਰਥਡੇ ਨੂੰ ਲੈ ਕੇ। ਹੁਣ ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।